ਫੇਰ ਤੁਰੀ ਆਉਂਦੀ ਚੰਦਰੀ, ਇਹਨੇ ਪਤਾ ਨੀ ਕੀ ਕਹਿ ਦੇਣਾ ਹੁਣ।
ਬੜਾ ਕੰਮ ਤਾਂ ਮੈਂ ਬਹਿ ਗਏ ਇੱਥੇ ਵਿਹਲੇ ਹੋ ਕੇ।
ਆਹੋ, ਨਿਬੜ ਗਿਆ ਵਾ।
ਤੇ ਸਾਬੀ ਵੀਰ ਕਿੱਥੇ ਆ?
ਸਾਬੀ ਵੀ ਇੱਥੇ ਹੋਣਾ, ਬਾਹਰ ਫਿਰਨ ਤੁਰਨ ਚਲ ਗਿਆ ਹੋਣਾ, ਘਰ ਤੇ ਉਹਨੂੰ ਚੈਨ ਨਹੀਂ ਵਿਚਾਰੇ ਨੂੰ।
ਕਿਉਂ, ਚੈਨ ਕਿਉਂ ਨਹੀਂ? ਉਧਰ ਮੈਨੂੰ ਲੱਗਦਾ ਪੈਰਾਂ ਦੀ ਮਿੱਟੀ ਚੁੱਕੀ ਆ, ਕਦੇ ਇੱਧਰ ਨੂੰ ਨਿਕਲ ਜਾਂਦਾ, ਉੱਧਰ ਨੂੰ ਨਿਕਲ ਜਾਂਦਾ ਵਾ। ਬੰਦਾ ਕਿਤੇ 10 ਮਿੰਟ, ਇੰਨਾ ਸੋਹਣਾ ਮੌਸਮ ਆ, ਬੰਦਾ ਕਿਤੇ ਆਪਣੇ ਘਰ 10 ਮਿੰਟ ਆਪਣੇ ਜੀਆਂ 'ਚ ਬਹਿ ਜਾਂਦਾ।
ਜੀਆਂ 'ਚ ਬੈਠਾ ਹੀ ਹੈ ਕਿ ਜਦੋਂ ਘਰ ਨਹੀਂ ਚੈਨ ਤੇ ਫਿਰ ਬਾਹਰ ਤੇ ਬਹਿਣਾ ਹੀ ਹੈ ਨਾ।
ਮੈਂ ਕਿਹਾ ਘਰ ਕਾਹਤੋਂ ਨੀ ਚੈਨ ਹੈਗਾ ਉਹਨਾਂ ਨੂੰ? ਓਦਾਂ ਜਿਹਦਾ ਮਨ ਨਾ ਲੱਗਣਾ ਤੇ ਏਦਾਂ ਹੀ ਹੁੰਦੀ। ਤੁਸੀਂ ਵੀ ਘੁੰਮ ਫਿਰ ਆਉਣਾ, ਤੁਹਾਡਾ ਵੀ ਜੀ ਕਰਨ ਡਿਆ ਹੋਣਾ, ਤੁਹਾਡੇ ਮੂੰਹ ਤੋਂ ਪਤਾ ਲੱਗਣ ਡਿਆ।
ਘੁੰਮਣ ਫਿਰਨ ਮੈਂ ਕਿੱਥੇ ਜਾਣਾ ਵਾ, ਘਰ ਦੇ ਕੰਮ ਮੁੱਕਣ ਤੇ ਘੁੰਮਣ ਫਿਰਨ ਜਾਇਆ ਜਾਵੇ।
ਸੋ ਚਲੋ ਮੇਰੇ ਨਾਲ, ਮੈਂ ਸ਼ਹਿਰ ਤੱਕ ਜਾਣਾ ਵਾ। ਚੱਲੀਏ?
ਨਹੀਂ, ਮੈਂ ਨੀ ਜਾਣਾ ਕਿਤੇ ਵੀ।
ਨਹੀਂ, ਤੁਰ ਪਓ ਹੁਣ ਨਾਲ, ਜੇ ਮੈਂ ਤੁਹਾਨੂੰ ਨਾ ਖੜਾ ਤਾਂ ਫਿਰ ਤੁਸੀਂ ਕਹਿਣਾ ਪਤਾ ਨੀ ਕਿੱਧਰ ਨੂੰ ਚੱਲ ਗਈ ਆ। ਤੇ ਨਾਲੇ ਮੇਰੇ ਜਾਓ ਨਾਲ ਜਾਓਗੇ ਤੇ ਨਾਲੇ ਘੁੰਮ ਫਿਰ ਆਇਓ।
ਨਹੀਂ ਪੁੱਤ, ਘੁੰਮਣ ਫਿਰਨ ਕੀ ਜਾਣਾ ਵਾ, ਕਿੰਨਾ ਕੰਮ ਕਰਨ ਵਾਲਾ ਘਰ ਦਾ ਤੇ ਮੈਂ ਉਹ ਕਰ ਲੈਨੀ ਆ।
ਕੰਮ ਤਾਂ ਮੈਨੂੰ ਪਤਾ ਲੱਗਣ ਡਿਆ ਵੀ ਜਿਹੜੀ ਚੀਜ਼ ਜਿੱਥੇ ਪਈ ਉੱਥੇ ਪਈ ਆ। ਉਹ ਰੇਤ ਬਜਰੀ ਓਦਾਂ ਦਾ ਓਦਾਂ ਹੀ ਖਲਾਰਾ ਪਿਆ ਵਾ ਤੇ ਬਾਕੀ ਅੰਦਰ ਦਾ ਤੇ ਨਾਲ ਨਾਲ ਹੋ ਹੀ ਜਾਣਾ।
ਰੇਤ ਬੱਜਰੀ ਪੁੱਤ ਮੈਂ ਥੋੜਾ ਚੁੱਕਣੀ, ਰੇਤ ਬੱਜਰੀ ਤੇ ਬੰਦੇ ਦਾ ਕੰਮ ਆ ਨਾ ਚੁੱਕਣ ਦਾ।
ਚੱਲ ਕੋਈ ਗੱਲ ਨਹੀਂ, ਫਿਰ ਮੈਨੂੰ ਪੈਸੇ ਦੇ ਦਿਓ।
ਪੈਸੇ ਦੇ ਦੋ? ਪੈਸੇ ਤੇ ਸਾਰੇ ਮੈਂ ਮਿਸਤਰੀਆਂ ਨੂੰ ਦੇਤੇ ਆ, ਤੂੰ ਪਹਿਲਾਂ ਦੱਸ ਦਿੰਦੀ ਓ ਤੇ ਫਿਰ ਲਿਆ ਦਿੰਦੇ, ਹੁਣ ਤੇ ਮੇਰੇ ਕੋਲ ਹੈ ਨਹੀਂ ਆ।
ਨਹੀਂ, ਮਿਸਤਰੀ ਦੇ ਅੱਧ ਨਹੀਂ ਕੰਮ ਦਾ ਨਿਬੇੜਾ, ਮਿਸਤਰੀ ਨੂੰ ਤੂੰ ਪੈਸੇ ਕਿੱਥੋਂ ਦੇ ਦਿੱਤੇ ਆ? ਮੈਨੂੰ ਪਤਾ ਮਿਸਤਰੀ ਦੇ ਕੱਲ ਡੇ ਕਹਿਣ ਕਿ ਪੈਸੇ ਮੰਗਣੇ ਆ। ਇੰਨਾ ਝੂਠ ਨਾ ਮਾਰਿਆ ਕਰੋ ਕਿ ਪੈਸੇ ਉਹਨਾਂ ਨੂੰ ਦੇ ਦਿੱਤੇ ਆ। ਤੁਹਾਡੀ ATM ਅੰਤਰ ਬੈਂਕਾਂ ਤੁਹਾਡੀਆਂ ਕਾਲੀਆਂ ਹੋਈਆਂ ਵਾ, ਜਿਹੜੇ ਹੈਗੇ ਉਹ ਥੋੜੇ ਬਹੁਤੇ ਕੱਢੋ। ਮੈਂ ਤੇ ਜ਼ਿਆਦਾ ਮੰਗੇ ਨੇ, ਰੁਪਈਆ 5-10 ਹਜ਼ਾਰ ਦੇ ਦੋ, ਮੇਰੇ ਕੋਲ ਗਰਮੀ ਵਾਲਾ ਲੀੜਾ ਵੀ ਹੈ ਨਹੀਂ ਆ।
ਕੋਈ ਨਹੀਂ, ਲੈ ਦਾਂਗੇ ਕੱਪੜੇ, ਪਰ ਹੁਣ ਬੈਂਕ ਜਿਹੜੀ ਖੁੱਲੀ ਨਹੀਂ ਆ, ATM ਨਹੀਂ ਚੱਲਣ ਡੇ, ਬਾਅਦ ਚ ਕਢਾ ਕੇ ਲਿਆ ਦੂੰਗੀ, ਹੁਣ ਤੂੰ ਆਪਣੇ ਕੋਲੋਂ ਕਰ ਆ।
ਆਪਣੇ ਕੋਲੋਂ ਮੈਂ ਕਿੱਥੋਂ ਕਰ ਆਵਾਂ? ਮੈਂ ਇਸ ਟਾਈਮ ਤੇ ਮੇਰੇ ਕੋਲ ਹੈ ਨਹੀਂ ਕੋਈ ਵੀ ਪੈਸਾ। ਤੇ ਨਾਲੇ ਏਦਾਂ ਦੀਆਂ ਗੱਲਾਂ ਨਾ ਕਰੋ, ਜਦੋਂ ਸਾਬੀ ਵੀਰ ਪੈਸਾ ਮੰਗਦਾ ਤੁਸੀਂ ਝੱਟ ਕੱਢ ਕੇ ਉਹਨੂੰ ਪੈਸੇ ਦੇ ਦਿੰਦੇ ਹੋ।
ਤੇ ਜਦੋਂ ਮੈਂ ਕਹਿਣ ਡਈ ਵੀ ਹੁਣ ਤੇ ਨਾ ਬੈਂਕਾਂ ਖੁੱਲੀਆਂ ਨਾ ATM ਚੱਲਣ ਡੇ ਆ, ਤੇ ਫਿਰ ਮੈਂ ਤੈਨੂੰ ਕਿੱਥੋਂ ਕਢਾ ਕੇ ਲਿਆ ਦਾਂ?
ਸਾਰਾ ਕੁਝ ਚੱਲਦਾ ਵਾ, ਬੈਂਕਾਂ ਬੰਦ ਹੋਣਗੀਆਂ, ATM ਤੇ ਚਾਲੂ ਹੋਣਾ। ਇਹੋ ਜਿਹੇ ਆਨੇ ਬਹਾਨੇ ਮੈਨੂੰ ਨਾ ਮਾਰਿਆ ਕਰੋ, ਚੁੱਪ ਕਰਕੇ ਤੇ ਮੈਨੂੰ ਪੈਸੇ ਫੜਾ ਦਿਓ। ਤੇ ਨਾਲੇ ਮੈਂ ਆਪਣੇ ਕੱਪੜੇ ਲਿਆਉਣੇ ਆ ਤੇ ਸੁੱਖ ਭਾਬੀ ਦਾ ਵੀ ਕੋਈ ਕੱਪੜਾ ਕੁਪੜਾ ਲੈ ਆਉਂਗੀ, ਸੂਟ ਹੀ ਲੈ ਆਉਂਗੀ ਉਹਦੇ।
ਚੱਲ ਕੋਈ ਨਹੀਂ, ਫਿਰ ਚੱਲ ਜੀ ਕੱਲ ਪਰਸੋਂ ਨੂੰ ਚੱਲ ਜੀ, ਫਿਰ ਪੈਸੇ ਕਢਾ ਦੂੰਗੀ, ਹੁਣ ਹੈ ਨਹੀਂ ਮੇਰੇ ਕੋਲ, ਮੈਂ ਕਹਿਣ ਡਈ ਆ।
ਜਾਣਾ ਤਾਂ ਮੈਂ ਅੱਜ ਹੀ ਆ, ਕੱਲ ਪਰਸੋਂ ਨੂੰ ਮੈਂ ਜਾਣਾ। ਇੰਨਾ ਸੋਹਣਾ ਮੌਸਮ ਆ, ਮਾੜੀ ਮਾੜੀ ਕਿਣਮਿਣ ਹੋਣ ਡਈ ਆ, ਐਡੀ ਗਰਮੀ ਜਾਨ ਨਿਕਲਦੀ ਆ ਬਾਅਦ ਚ।
ਹੈ ਨਹੀਂ ਅਜੇ ਮੇਰੇ ਕੋਲ ਕੋਈ ਪੈਸਾ, ਤੇ ਜੇ ਜਾਣਾ ਦੋ ਦਿਨ ਠਹਿਰ ਕੇ ਚੱਲ ਜੀ, ਫਿਰ ਮੈਂ ਕਢਾ ਕੇ ਲਿਆ ਦੂੰ ਤੇ ਫਿਰ ਚੱਲ ਜੀ।
ਮੇਰੇ ਨਾਲ ਬਹੁਤੇ ਨਾਲੇ ਬੁਝਾਰਤਾਂ ਨਾ ਪਾਓ। ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਰਨੀ, ਸਾਬੀ ਵੀਰ ਬੜਾ ਤਬਕਣ ਡਿਆ ਅੰਦਰ, ਉਹਨੂੰ ਵੀ ਕਿਤੇ ਬਾਬੂ ਦੇ ਖੜ ਕੇ ਤੇ ਫਾਂਡਾ ਕਰਵਾ ਲਿਆਉਣਾ ਹੈ।
ਬਾਬੇ ਤੇ ਨਹੀਂ ਆਪਾਂ ਜਾਂਦੇ ਹੁੰਦੇ, ਆਪਾਂ ਬਸ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ।
ਮੈਨੂੰ ਪਤਾ ਵਾ ਜਿੰਨਾ ਕੁ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ, ਗੁਰਦੁਆਰਾ ਸਾਹਿਬ ਜਾਂਦਾ ਨਾ, ਜਿਹੜੀਆਂ ਹਰਕਤਾਂ ਕਰਨ ਡਿਆ ਉਹ ਕਰੇ ਨਾ, ਜਿੱਦਾਂ ਦੇ ਉਹ ਕੰਮ ਕਰਦਾ ਰਹਿੰਦਾ ਵਾ।
ਕਿਉਂ, ਸਾਬੀ ਨੇ ਹੁਣ ਕੀ ਕੀਤਾ ਵਾ?
ਕੀਤਾ ਤੇ ਕੀ ਪਤਾ ਕੀ ਕੀ ਦਿਮਾਗ ਦੇ ਵਿੱਚ ਸਾਰਾ ਦਿਨ ਤੁਸੀਂ ਘੜਦੇ ਰਹਿੰਦੇ, ਦਿਮਾਗ ਤੇ ਤੁਹਾਡਾ ਹੀ ਹੁੰਦਾ, ਹੱਥ ਪੈਰ ਹੀ ਉਹਦੇ ਚੱਲਦੇ।
ਸਾਰੀ ਦਿਹਾੜੀ ਤੇ ਮਿਸਤਰੀਆਂ ਡਿਆ ਰਹਿੰਦਾ ਤੇ ਮੇਰੇ ਲਾਗੇ ਕਦੋਂ ਬਹਿੰਦਾ ਜਿਹੜਾ ਮੈਂ ਦਿਮਾਗ 'ਚ ਕੱਢਦੀ ਰਹਿੰਦੀ ਉਹਦੇ।
ਤੇ ਸ਼ੁਰੂ ਤੋਂ ਕਿਤੇ ਕੰਮ ਲਾਇਆ ਹੁੰਦਾ ਸਵਾਰ ਨਾਲ ਕੰਮ ਕਰਦਾ, ਹੁਣ ਮਿਸਤਰੀਆਂ ਦੇ ਕੰਮ ਚ ਲਾ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਆਪਣੀਆਂ ਪਹੇਲੀਆਂ ਜਿਹੀਆਂ ਮਾਰਦਾ ਰਹਿੰਦਾ ਸਾਰਾ ਦਿਨ, ਨਾ ਕੋਈ ਗੱਲ ਦਾ ਪਤਾ ਲੱਗਦਾ ਨਾ ਕੁੱਖ।
ਜੇ ਕਿਤੇ ਸ਼ਹਿਰ ਜਾਣ ਨੂੰ ਨਾਲ ਕਹਿ ਦੋ ਤੇ ਮੈਂ ਸੋਚਿਆ ਚਲ ਉਹਨੂੰ ਸ਼ਹਿਰ ਨਾਲ ਲੈ ਜਾਂਦੀ ਆ, ਤੇ ਉਦਾਂ ਹੀ ਘਰੋਂ ਬਾਹਰ ਨਿਕਲ ਗਿਆ। ਇਹ ਮੰਡੀਰ ਵਧਣ ਤੇ ਕੱਖ ਨਹੀਂ ਦੇਣਾ। ਇਹ ਚੀਜ਼ਾਂ ਦਿਮਾਗ 'ਚ ਪਾਇਆ ਕਰੋ, ਗਾੜੀ ਉੱਤੇ ਜ਼ਿੰਮੇਵਾਰੀ ਪੈਣ ਵਾਲੀ ਆ। ਉਹਨਾਂ ਮੁੰਡਿਆਂ ਮਾਂਡਿਆਂ ਨੇ ਨੀ ਕੱਖ ਵੀ ਦੇਣਾ, ਆਪਣੀ ਕਰੂਗਾ ਤੇ ਆਪਣਾ ਕੱਲ ਨੂੰ ਖਾਊਗਾ।
ਉਹਨੂੰ ਪਤਾ ਹੀ ਆ ਵੀ ਜ਼ਿੰਮੇਵਾਰੀ ਹੈ ਮੇਰੇ ਘਰ ਦੀ। ਅੱਗੇ ਇੰਨੇ ਚਿਰ ਦਾ ਸਾਂਭਣ ਨਹੀਂ ਡਿਆ, ਇੰਨੇ ਚਿਰ ਦਾ ਪਿਓ ਛੱਡ ਕੇ ਚਲ ਗਿਆ, ਉਹ ਸਾਂਭਣ ਡਿਆ। ਘਰ ਬਾਰ ਕਿੱਦਾਂ ਬਣਾ ਲਿਆ ਉਹਨੇ ਹੀ ਕੰਮ ਕਰ ਲਿਆ ਤੇ ਬਣਾ ਲਿਆ ਵਾ।
ਦਿਖਣ ਡਿਆ ਮੈਨੂੰ ਕਿ ਜਿਹੜਾ ਉਹਨੇ ਕਰ ਲਿਆ, ਜਿਹੜਾ ਪਿਓ ਕਮਾਈ ਛੱਡ ਗਿਆ ਨਾ, ਉਹਦਾ ਹੀ ਅੱਜ ਤੱਕ ਕੰਮ ਹੋਰਨ ਡਿਆ ਵਾ। ਸਾਬੀ ਨੇ ਤੇ ਕਿਤੇ ਰੁਪਈਆ ਨਹੀਂ ਕਿਤੇ ਅੰਤਰਾ ਕੰਮ ਕੀਤਾ ਰੁਪਈਏ ਦਾ ਵੀ, ਤੇ ਹੁਣ ਉਹਨੇ ਖੇਹ ਸਵਾਹ ਕਰਨਾ।
ਆਹੋ, ਇੰਨੇ ਚਿਰ ਦੀ ਤੇਰੇ ਪਿਓ ਦੀ ਕਮਾਈ ਬੈਠੀ ਹੈ ਤੇ ਫੇਰ ਹੀ ਘਰ ਬਾਰ ਬਣ ਗਿਆ ਵਾ, ਹਨਾ?
ਪਤਾ ਲੱਗਣ ਡਿਆ ਵਾ ਕਿ ਕਮਾਈ ਕੀ ਡੇ ਕਰਨ, ਬਚਾਉਣ ਡੇ ਕਿ ਲਟਾਉਣ ਡੇ, ਸਾਰਾ ਪਤਾ ਲੱਗਦਾ ਵਾ ਮੈਨੂੰ।
ਉਹ ਜਾ ਜਾ ਕੇ ਹੋਇਆ ਜੇ ਜਾਣਾ ਨਾ ਅੱਡੇ ਤੇ ਜਾ ਕੇ ਲੈ ਆ ਜੋ ਲਿਆਉਣਾ ਵਾ।
ATM ਫੜਾ ਦਿਓ ਮੈਨੂੰ, ਚੱਲੇ ਜਾਂ ਨਾ ਚੱਲੇ ਮੈਂ ਆਪੇ ਚੈੱਕ ਕਰਾ ਲੂੰਗੀ, ਜਾਓ। ਤੇ ATM ਫੜਾ ਵੀ ਦਿਓ ਮੈਨੂੰ, ਏਦਾਂ ਨਾ ਹੋਰ ਨਾ ਕੋਈ ATM ਫੜਾ ਦਿਓ, ਜਿਹਦੇ ਚ ATM 'ਚ ਪੈਸੇ ਆ ਨਾ ਉਹੀ ATM ਮੈਨੂੰ ਦਿਓ, ਚੱਲੂਗਾ ਨਾ ਚੱਲੂ ਉਹ ਮੇਰੀ ਦਿੱਕਤ ਵਾ।
ATM ਨਹੀਂ ਚੱਲਣ ਡਿਆ ਮੇਰਾ ਤੇ ATM ਮੈਂ ਕਿੱਦਾਂ ਫੜਾ ਦਾਂ?
ਤੁਹਾਨੂੰ ਇਹਦੇ ਵਿੱਚ ਕੀ ਤੰਗੀ ਹੈ? ਚੁੱਪ ਕਰਕੇ ATM ਫੜਾ ਦੋ। ਜ਼ਰੂਰੀ ਹੈ ਕਿ ਤੁਸੀਂ ਰੋਜ਼ ਬੋਲ ਬੁਲਾਰਾ ਕਰਕੇ ਤੇ ਚਾਚੇ ਤਾਏ ਨੂੰ ਸੁਣਾਉਣਾ ਹੀ ਹੁੰਦਾ ਵਾ?
ਜਦੋਂ ਮੈਂ ਪਿਆਰ ਨਾਲ ਕਹਿਣ ਡਈ ਵੀ ਪੁੱਤ ਨਹੀਂ ਚੱਲਣ ਡਿਆ, ਫਿਰ ਕਿੱਦਾਂ ਤੈਨੂੰ ਫੜਾ ਦਾਂ? ਕੀ ਕਰੇਂਗੀ ਉਹਨੂੰ ਫੜ ਕੇ ਫਿਰ?
ਮਾਤਾ, ਮੇਰਾ ਦਿਮਾਗ ਨਾ ਖਰਾਬ ਕਰਿਆ ਕਰੋ, ਤੁਸੀਂ ਚੁੱਪ ਕਰਕੇ ਚੀਜ਼ ਫੜਾਓ, ਜਾਓ ਕੰਮ ਕਰੋ ਜਾ ਕੇ ਆਪਣਾ। ਮੈਂ ਤਾਂ ਏਡੀ ਨੀਤ ਮਾੜੀ ਆ ਨਾ, ਪੈਸਾ ਵੀ ਨਹੀਂ ਕੱਢਣ ਨੂੰ ਜੀ ਕਰਦਾ। ਕਿਤੇ ਨਾਗਣੀ ਵਾਂਗੂ ਪੈਸੇ ਤੇ ਵਲੇਟਾ ਮਾਰ ਕੇ ਬੈਠੀ ਆ। ਇਹਦਾ ਵੀ ਕੁੱਖ ਨਹੀਂ ਹਾਲ। ਜੇ ਮੈਂ ਉਧਰ ਦਾ ਕੰਮ ਬਣ ਜੇ ਤੇ ਸਾਬੀ ਆਂਦਾ, ਸਾਬੀ ਕੋਲ ਸਾਰੀ ਗੱਲ ਦਾ ਪਤਾ ਲੱਗ ਜਾਣਾ ਹੈ। ਉਹ ਵੀ ਪਤਾ ਨਹੀਂ ਕਿੱਥੇ ਜਾ ਕੇ ਬੈਠਾ ਹੋਣਾ। ਮੇਰਾ ਤਾਂ ਇਰਾਦਾ ਸੀ ਮਾਤਾ ਨੂੰ ਪੁੱਛਾਂ, ਪਰ ਮਾਤਾ ਨੂੰ ਪੁੱਛਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਮੈਂ ਮਾਤਾ ਨੂੰ ਪੁੱਛਦੀ ਨਾ, ਤੇ ਮਾਤਾ ਨੇ ਸਿਰ ਦੇ ਵਾਲਾਂ ਨੂੰ ਪੈਣਾ ਹੈ। ਇਹਨਾਂ ਤਾਂ ਗੱਲ ਕਰਨ ਦਾ ਕੋਈ ਫਾਇਦਾ ਵੀ ਨਹੀਂ ਹੁੰਦਾ। ਸੁੱਖ ਭਾਬੀ ਕਹਿਣ ਡਈ ਸੀ ਕਿ ਸਾਬੀ ਵੀਰ ਬਾਹਰ ਨੂੰ ਨਿਕਲਿਆ ਵਾ। ਕਰਾਂ ਤੇ ਸਹੀ ਗੱਲ, ਜੇ ਮੈਂ ਸ਼ਹਿਰ ਚੱਲ ਵੀ ਗਈ ਨਾ ਤੇ ਮੇਰਾ ਸ਼ਹਿਰ ਵੀ ਉਹੀ ਧਿਆਨ ਰਹਿਣਾ ਵਾ। ਪਹਿਲਾਂ ਇਹਨਾਂ ਨਾਲ ਗੱਲ ਕਰਦੀ ਆ ਤੇ ਫਿਰ ਸ਼ਹਿਰ ਨੂੰ ਜਾਂਦੀ ਆ। ਹਲੇ ਕਿਹੜੀ ਆ ਚੱਲੀ ਮਾਤਾ, ਵੇਖਾਂ ਭਲਾ।
ਵੇਖਾਂ ਧਰੇਕ ਵੀ ਕਿੱਡੀ ਹਰੀ ਹੋ ਗਈ ਹੈ। ਧੀਆਂ ਤੇ ਧਰੇਕਾਂ ਝੱਟ ਵੱਧ ਜਾਂਦੀਆਂ ਵਾ। ਜਾਪਦੀ ਹੈਗੀ ਵੀ ਛਤੜੀ ਵਾਲੀ ਨਿਕਲ ਆਈ ਆ। ਸੰਘਣੀ ਛਾਂ ਹੋਣੀ ਟਾਹਲੀ ਵਾਂਗੂ ਉਹਦੀ। ਕੀ ਕਰਨਾ, ਵੇਖਣ ਵਾਲਿਆਂ ਆਖਣਾ ਬੈਠੀ ਰਹਿੰਦੀ, ਸਾਰਾ ਕੰਮ ਮੈਂ ਮਨੇਰੇ ਕਰ ਲੈਨੀ ਆ ਤੇ ਬਹਿਣਾ ਹੀ ਆ ਘੜੀ, ਕੀ ਕਰਾਂ ਹੁਣ। ਕਿਸੇ ਦੇ ਘਰ ਜਾ ਕੇ ਬਹੋ ਤੇ ਉਹ ਵੀ ਅਗਲਾ ਮੂੰਹ ਨੱਕ ਵੱਟਦਾ ਵੀ ਪਤਾ ਨੀ ਕਿੱਧਰ ਆ ਗਈ। ਇੰਨਾ ਕਿਤੇ ਮਨ ਮੇਰਾ ਸੜਿਆ, ਧੀ ਕੋਲ ਗਈ ਤੇ ਹੈਗੀ ਖੁਸ਼ੀ ਖੁਸ਼ੀ ਚਾਈਂ ਚਾਈਂ, ਵੀ ਸੱਸ ਉਹਦੀ ਨੂੰ ਨੀ ਕਿਤੇ ਅਕਲ ਆਉਂਦੀ, ਪਤਾ ਨੀ ਵੀ ਕਿਹੜੀ ਮਿੱਟੀ ਦੀ ਬਣੀ ਆ। ਜੋ ਮਰਜ਼ੀ ਕਰ ਲੋ, ਜਿੱਦਾਂ ਮਰਜ਼ੀ ਪੈਸਾ ਧੇਲਾ ਦੇ ਦੋ, ਉਹ ਨੀ ਜਨਾਨੀ ਖੁਸ਼ ਹੁੰਦੀ।
ਕਿੱਦਾਂ ਮੈਂ ਸਬਜ਼ੀਆਂ ਲੈ ਕੇ ਗਈ ਆਪਣੀ ਧੀ ਆਸਤੇ ਚਾਈਂ ਚਾਈਂ, ਤੇ ਜਾਂਦਿਆਂ ਨੂੰ ਕਿੱਦਾਂ ਮੇਰੀ ਬੇਇੱਜ਼ਤੀ ਕਰਕੇ ਰੱਖ ਛੱਡੀ। ਫਲ ਫਰੂਟ ਨਹੀਂ ਲਿਆਈ। ਦੱਸ ਤੂੰ ਫਲ ਫਰੂਟ ਮੇਰਾ ਖੜਿਆ ਖਾਣਾ ਸੀ ਕਿ ਮੇਰੀ ਧੀ ਨੇ ਖਾਣਾ ਸੀ? ਮੈਂ ਤੇ ਆਖਿਆ ਕੀ ਪਤਾ ਉਹਦਾ ਕਿਹੜੀ ਚੀਜ਼ ਨੂੰ ਦਿਲ ਕਰਦਾ ਹੋਊ ਤੇ ਕਿਹੜੀ ਨੂੰ ਨਾ ਕਰਦਾ ਹੋਊਗਾ। ਜੇ ਮੈਂ ਉਹਨੂੰ 5000 ਰੁਪਈਆ ਦੇ ਆਈ ਵੀ ਲੈ ਪੁੱਤ ਤੂੰ ਕੱਪੜੇ ਬਣਾ ਲਈ, ਜੋ ਮਰਜ਼ੀ ਖਾਵੀਂ ਲਿਆਵੀਂ, ਤੇ ਉਹ ਵੀ ਕਿੱਦਾਂ ਐ ਵੇਂਦੀ ਸੀ ਐ ਘੂਰ ਘੂਰ ਕੇ ਵੀ ਹੋਰ ਦੇ ਜੇ, ਵੀ ਪੰਜ ਕਾਹਨੂੰ ਦੇਣ ਡਈ, ਵੱਧ ਹੀ ਦੇ ਦੇ। ਇਹ ਤੇ ਆਂਦੀ ਹੋਣੀ ਅੱਗੇ ਵਾਂਗੂ 50,000 ਕਿਉਂ ਨਹੀਂ ਲੈ ਕੇ ਆਈ। ਹੁਣ ਘੜੀ ਘੜੀ ਮੈਂ ਸੁੱਖਣਾ ਸੁੱਖੀ ਵੀ ਇੰਨੇ ਇੰਨੇ ਪੈਸੇ ਦੇਵਾਂ, ਕੱਲ ਨੂੰ ਚੱਲ ਟਾਈਮ ਆਊਗਾ ਕਿਤੇ ਲੀੜਾ ਲੱਤਾ ਖੜੂੰ, ਕਿਤੇ ਜਨੇਪਾ ਲੈ ਕੇ ਜਾਊਂ, ਕੋਈ ਚੈਨੀ ਪਾਊਂਗੀ। ਕਈ ਗੱਲਾਂ ਸੋਚੀ ਦੀਆਂ ਨਿਆਣੇ ਨੂੰ, ਕੀ ਪਤਾ ਕੀ ਸੋਚਦੀ ਆ। ਕਿਤੇ ਚੱਜ ਨਾਲ ਮੈਨੂੰ ਉਹਨੇ ਨਾ ਪੁੱਛਿਆ ਗਿੱਛਿਆ ਨੀ। ਜੇ ਸਾਬੀ ਆਇਆ, ਉਹ ਵੀ ਆਣ ਕੇ ਤੇ ਮਾੜੀ ਜਿਹੀ ਸਤਿ ਸ੍ਰੀ ਅਕਾਲ ਬੁਲਾ ਕੇ ਤੇ ਜਿੱਦਾਂ ਲੋਕਾਚਾਰੀ ਤੇ ਅੰਦਰ ਵੜ ਗਿਆ। ਮੈਂ ਸਿਆਣਿਆਂ ਦੀਆਂ ਗੱਲਾਂ ਬਣੀਆਂ ਵਾ, ਧੀ ਦੇ ਕੇ ਤੇ ਪੁੱਤ ਬਣਾਈਦਾ ਹੈ। ਜੇ ਇਸੇ ਪੁੱਤ ਨੇ ਮੇਰਾ ਦੁੱਖ ਸੁੱਖ ਵੰਡਣਾ ਹੋਵੇ ਤੇ ਫੇਰ ਸੱਤ ਬਗਾਨਿਆਂ ਵਾਂਗੂ ਮੇਰੇ ਲਾਗੇ ਮਿੰਟ ਦੀ ਮਿੰਟ ਆਣ ਕੇ ਤੇ ਅੰਦਰ ਨੂੰ ਵੜ ਗਿਆ। ਦੱਸ ਮੈਂ ਕੀ ਕੀ ਮਨ 'ਚ ਸੋਚਾਂ ਸੋਚਦੀ ਆਈ ਘਰ ਨੂੰ। ਜੇ ਇਹਨੇ ਦੁੱਖ ਸੁੱਖ ਕਰਨੇ ਹੋਣ ਤੇ ਫੇਰ ਧੀਆਂ ਪੁੱਤਾਂ ਦੀ ਤੇ ਬਸ ਇੱਕ ਹੋਮਾ ਹੀ ਹੁੰਦੀ ਆ। ਮਾਂ ਪਿਓ ਨਾਲ ਤੇ ਕੋਈ ਚੱਜ ਦੇ ਮਿੱਠੇ ਬੋਲ ਕੋਈ ਬੋਲ ਲੇ ਤੇ ਇੰਨੇ ਨਾਲ ਹੀ ਮਾਂ ਪਿਓ ਖੁਸ਼ ਹੋ ਜਾਂਦੇ ਹੈਂ। ਸੀਸਾਂ ਹੀ ਲੈਣੀਆਂ ਵਾ ਧੀਆਂ ਪੁੱਤਾਂ ਨੇ ਮਾਂ ਪਿਓ ਕੋ। ਪਤਾ ਨਹੀਂ ਅੱਜ ਕੱਲ੍ਹ ਦੀ ਦੁਨੀਆ ਨੂੰ ਕੀ ਹੋ ਗਿਆ ਕਿਤੇ, ਇੰਨੀ ਖੁਸ਼ਕ ਦੁਨੀਆ ਹੁੰਦੀ ਜਾਂਦੀ ਆ, ਖੂਨ ਹੀ ਸਫੇਦ ਹੁੰਦੇ ਜਾਂਦੇ ਆ। ਇੱਕ ਤੇ ਆੜੀ ਜੰਗ ਲੱਗ ਗਈ ਆ, ਇਹਦੇ ਨਾਲ ਹੀ ਬੇਕਸੂਰ ਹੀ ਮਰੇ ਜਾਣੇ ਲੋਕ। ਤੇ ਇਹ ਹੁਣ ਤੇ ਲਾਗੇ ਲਾਗੇ ਬੰਬ ਡਿੱਗਣ ਦੀਆਂ ਅਫਵਾਹਾਂ ਆਉਂਦੀਆਂ ਵਾ, ਹੈਂ, ਕੀ ਕੀਤਾ ਜਾਊਗਾ? ਸਾਰੀ ਰਾਤ ਨੀਂਦ ਵੀ ਨਹੀਂ ਆਉਂਦੀ, ਸੋਚਾਂ ਹੀ ਸੋਚਦਿਆਂ ਲੰਘ ਜਾਂਦੀ ਹੈ ਵੀ ਕੀ ਬਣਨਾ। ਮਹਾਰਾਜ ਤੇਰੇ ਹੱਥ ਵੱਸ ਵਾ ਸਭ ਕੁਛ, ਸੱਚੇ ਪਾਤਸ਼ਾਹ ਸ਼ਾਂਤੀ ਬਖਸ਼, ਤੂੰ ਹੀ ਆ ਮਹਾਰਾਜ ਕਰਨ ਵਾਲਾ, ਤੇਰੇ ਹੱਥ 'ਚ ਸਭ ਕੁਛ ਵਾ, ਤੇਰੇ ਹੁਕਮ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਹਿਲਦਾ।
ਇਹੋ ATM ਦਿੰਨੀ ਆ, ਇਹਦੇ 'ਚ ਹੀ ਥੋੜੇ ਪੈਸੇ ਆ, ਦੂਜੇ 'ਚ ਤਾਂ ਜ਼ਿਆਦੇ ਆ। ਜੇ ਦੂਜਾ ਦੇਤਾ ਤੇ ਸਾਰੇ ਇਹਨੇ ਤੇ ਉਡਾ ਦੇਣੇ ਆ। ਮੇਰੇ ATM ਵੱਲ ਧਿਆਨ ਹੋ ਗਿਆ ਇਹਦਾ। ਕੀ ਕਰਨ ਲੱਗੀ ਆਂ?
ਮੰਮੀ, ਤੋਰੀਆਂ ਕੱਟਣ ਲੱਗੀ।
ਅੱਛਾ, ਜਿਹੜੀਆਂ ਪੇਕਿਆਂ ਤੋਂ ਆਈਆਂ ਵਾਂ?
ਹਾਂਜੀ।
ਆਪਣੇ ਜੋਗੀਆਂ ਹੀ ਬਣਾਵੀਂ, ਅਸੀਂ ਨਹੀਂ ਖਾਣੀਆਂ।
ਕਿਉਂ ਮੰਮੀ?
ਨਹੀਂ, ਸਾਡਾ ਨੀ ਜੀ ਕਰਦਾ, ਅਸੀਂ ਨਹੀਂ ਖਾਂਦੇ ਹੁੰਦੇ ਤੋਰੀਆਂ।
ਚਲੋ ਕੋਈ ਨਹੀਂ, ਮੈਂ ਆਪਣੇ ਜੋਗੀਆਂ ਬਣਾ ਲੈਂਦੀ ਹਾਂ।
ਆਹੋ, ਆਪਣੇ ਜੋਗੀਆਂ ਬਣਾਈ, ਐਵੇਂ ਨਾ ਪਤੀਲਾ ਭਰ ਕੇ ਤੇ ਰਿੰਨ ਛੱਡੀਂ, ਮੁੜ ਕੇ ਤੇਲ ਵੀ ਪੈਂਦਾ ਵਾ, ਪਿਆਜ਼ ਵੀ ਪੈਂਦੇ, ਕਿੰਨਾ ਕੁਛ ਪੈਂਦਾ ਵਾ, ਮੁੜ ਕੇ ਬਰਬਾਦ ਜਾਣਾ ਵਾ। ਤੇ ਕਿੰਨੀ ਮਹਿੰਗਾਈ ਆ, ਇਹ ਵੀ ਸੋਚੀਂ ਥੋੜਾ ਬਹੁਤਾ, ਤੇਲ ਤੂਲ ਹਿਸਾਬ ਨਾਲ ਪਾਵੀਂ।
ਠੀਕ ਆ ਮੰਮੀ।
ਖਾਣੀ ਤੇ ਕੱਲੀ ਨੇ ਹੀ ਆ, ਚਾਹੇ ਮੈਡਮ ਲਈ ਬਣਾਣੀ।
ਉਹ ਮਣਾ ਮਾਂ ਪੁੱਤਾਂ ਦੀ ਤੇ ਗੱਲ ਛੱਡ ਹਾਂ, ਜੇ ਮੇਰੀ ਧੀ ਚੰਗੀ ਆ ਤੇ ਚੰਗਾ ਕੋਈ ਨਾ ਕੋਈ ਪਰਮਾਤਮਾ ਬੰਦਾ ਭੇਜ ਹੀ ਦਿੰਦਾ। ਚੱਲ ਪੰਮ ਤੇ ਚੰਗੀ ਕਿ ਨਹੀਂ, ਆਣ ਕੇ ਤੇ ਮੇਰੀ ਧੀ ਦਾ ਸਾਥ ਦੇਣ ਡਈ, ਇੰਨੇ 'ਚ ਹੀ ਮੈਨੂੰ ਬੜੀ ਖੁਸ਼ੀ ਹੋਈ। ਕੀ ਕਰ ਲੈਣਾ। ਇਹਨੂੰ ਵੀ ਪਾਣੀ ਪਾਉਣੀ, ਬਾਥੀ ਨੂੰ ਵੀ। ਹੋ ਜਾਊਗਾ ਮਸਾ। ਸੁੱਖ ਆਖਣ ਡਈ, ਮੰਮੀ ਮੇਰਾ ਸਾਗ ਖਾਣ ਨੂੰ ਬੜਾ ਹੀ ਦਿਲ ਕਰਨ ਡਿਆ। ਕੁਛ ਚਲਾਈ ਚਲੂਈ ਲੱਭੂੰਗੀ, ਕੁਛ ਇਹ ਪਾਉਂਗੀ ਵਿੱਚ ਤੇ ਬਣਾ ਕੇ ਸਾਗ ਦੇ ਕੇ ਆਉਂਗੀ ਉਹਨੂੰ ਕੁੜੀ ਨੂੰ। ਇੱਕ ਵੇਖ ਲਾ ਵੀ ਹੁਣ ਤੇ ਪੰਮ ਚੰਗੀ ਆ ਹਨਾ, ਤੇ ਸਾਰਾ ਕੁਛ ਪੰਮ ਦੇ ਨਾਂ ਵਾ, ਤੇ ਫਿਰ ਕੀ ਬਣੂਗਾ? ਹਜੇ ਉਹਦੇ ਦਿਲ ਦਾ ਨੀ ਕੋਈ ਪਤਾ ਵੀ ਦਿਲ ਹੁਣ ਤੇ ਚੰਗੀ ਆ ਤੇ ਬਾਅਦ ਚ ਦਿਲ ਖੋਟਾ ਹੋਇਆ ਤੇ ਫਿਰ ਕੀ ਕਰਨਾ ਵਾ। ਸਾਰਾ ਕੁਛ ਤੇ ਉਹਦੇ ਨਾਂ ਵਾ। ਸੋਚਾਂ ਜਿਹੀਆਂ ਚ ਪਈ ਮੈਂ ਕੱਲ ਪਰਸੋਂ ਦੀ ਆਣ ਕੇ, ਕੀ ਕਰ ਲੈਣਾ।
ਇਹ ਕਿੱਧਰ ਆ ਗਈ ਆ ਹੁਣ? ਮੈਨੂੰ ਵੇਖ ਲਿਆ ਹੋਣਾ ਇੱਥੇ ਬੈਠਾ, ਹੁਕਮ ਚਲਾਉਣ ਆ ਗਈ ਉਹ ਚੜੇਲ, ਤੁਰੀ ਆਉਂਦੀ ਇੱਧਰ। ਇਹਨੇ ਵੇਖੀ, ਉਹ ਗੱਲ ਵੀ ਚੰਬੜਨ ਆਉਣ ਡਈ ਫੇਰ।
ਵੇ ਭਰਾਵਾ, ਤੈਨੂੰ ਮੈਂ ਕਹਿਣ ਡਈ ਕਿ ਜਾ ਮੂੰਹ ਹੱਥ ਧੋ ਲਈ, ਉੱਥੇ ਕਹਿਣ ਡਈ ਤੂੰ ਇੱਥੇ ਆ ਗਿਆ ਵਾ ਨਹਾਉਣ ਵਾਸਤੇ।
ਤੂੰ ਇੱਥੇ ਵੀ ਆ ਗਈ ਆ?
ਇੱਥੇ ਮੈਂ ਕੀ ਆ ਗਈ ਆਂ? ਦੱਸ, ਮੈਂ 2 ਮਿੰਟ ਕਿਤੇ ਬਾਹਰ ਖਲੋ ਵੀ ਨਹੀਂ ਸਕਦੀ? ਮੈਂ ਤਾਂ ਸਗੋਂ ਪਿਆਰ ਨਾਲ ਗੱਲ ਕਰਨ ਡਈ ਕਿ ਉੱਥੇ ਮੈਂ ਕਿਹਾ ਕਿ ਜਾ ਭਰਾਵਾ ਮੂੰਹ ਮਾਂਹ ਧੋ, ਤੇਰੀ ਸੁਸਤੀ ਲੱਥੇ। ਤੇ ਮੈਨੂੰ ਕੀ ਪਤਾ ਸੀ ਕਿ ਮੇਰਾ ਭਰਾ ਇੱਥੇ ਆ ਗਿਆ ਵਾ।
ਤੂੰ ਮੈਨੂੰ ਬੈਠਾ ਰਹਿਣ ਦੇ ਇੱਥੇ, ਤੂੰ ਆਪਣਾ ਕੰਮ ਕਰ ਹਾਂ ਜਾ ਕੇ। ਤੈਨੂੰ ਮੈਂ ਕੀ ਮਾੜਾ ਚੰਗਾ ਬੋਲਣ ਡਿਆ ਵਾਂ ਜਾਂ ਤੈਨੂੰ ਮੈਂ ਸੱਦਣ ਗਿਆ ਸੀ?
ਕਿੱਡੇ ਮਜ਼ੇ ਨਾਲ ਤੂੰ ਇੱਥੇ ਬੈਠਾ ਵਾ, ਮੈਂ ਵੀ ਬਵਾਂ ਭਲਾ, ਕਿੰਨਾ ਕੁ ਮਜ਼ਾ ਆਉਂਦਾ ਇੱਥੇ ਬਹਿਣ ਦਾ।
ਆਹੋ, ਬਹਿ ਜਾ।
ਧੱਕਾ ਧੁੱਕਾ ਨਾ ਕਿਤੇ ਭਰਾ ਮੈਨੂੰ ਦੇ ਦੀਂ ਇੱਥੇ।
ਧੱਕਾ ਦਊਗਾ ਆਪੇ ਰੱਬ ਦਊਗਾ ਕਿ ਮੈਂ ਦੇਣਾ ਵਾ?
ਉਹ ਰੱਬ ਨੇ ਧੱਕਾ ਮੈਨੂੰ ਕਾਹਤੋਂ ਦੇਣਾ? ਮੈਂ ਰੱਬ ਦੇ ਮਾਂਹ ਮਾਰੇ ਆ? ਹਰ ਇੱਕ ਗੱਲ ਰੱਬ ਹੀ ਕਰੂਗਾ। ਮੈਂ ਐਡੀ ਮਾੜੀ ਤੁਹਾਨੂੰ ਲੱਗਦੀ ਆ ਕਿ ਤੂੰ 24 ਘੰਟੇ ਹੀ ਕਹਿੰਦਾ ਰਹਿਣਾ ਜੋ ਵੀ ਕਰੂ ਰੱਬ ਹੀ ਤੇਰੇ ਨਾਲ ਕਰੂਗਾ? ਰੱਬ ਮੇਰੇ ਵਾਸਤੇ ਬੈਠਾ ਵਿਹਲਾ ਹੋ ਕੇ?
ਕੀ ਪਤਾ। ਨਾਲੇ ਤੂੰ ਘਰ ਤਮਾਸ਼ਾ ਲਾਉਂਦੀ, ਉੱਥੇ ਚੰਗੀ ਆ, ਇੱਥੇ ਹੁਣ ਲੋਕਾਂ ਨੂੰ ਸੁਣਾਉਣਾ ਈ ਆ। ਇੱਥੇ ਆਵਾਜ਼ ਬੜੀ ਗੂੰਜਦੀ ਆ ਤੇਰੀ, ਤੇ ਆਵਾਜ਼ ਹੀ ਬੜੀ ਤਿੱਖੀ ਆ ਤੇਰੀ।
ਤੇ ਭਰਾਵਾ, ਮੈਂ ਕਿਹੜੀ ਕੋਈ ਗੱਲ ਕਰਨ ਡਈ? ਮੈਂ ਤਾਂ ਓਦਾਂ 10 ਮਿੰਟ ਤੇਰੇ ਲਾਗੇ ਬਹਿਣ ਆਈ ਆ, ਬਹਿ ਵੀ ਨਹੀਂ ਮੈਂ ਸਕਦੀ? ਐਡੀ ਤੈਨੂੰ ਮੈਂ ਬੁਰੀ ਲੱਗਦੀ ਆ?
ਸਾਨੂੰ ਨਾ ਸਿਆਪਾ ਪਾਈਂ, ਵਿੱਚ ਨਾ ਡਿੱਗ ਕੇ ਮਰ ਮੁਰ ਜਾਈਂ।
ਸੁੱਟਾਂ ਤੈਨੂੰ ਇਹਦੇ ਵਿੱਚ? ਧੱਕਾ ਦੇ ਦਾਂ ਬਹੁਤੀ ਗੱਲ ਕੀਤੀ ਤੇ।
ਤੈਨੂੰ ਮੈਂ ਧੱਕਾ ਦੇਤਾ ਨਾ, ਤੇ ਵੇਖੀਂ ਫਿਰ ਬੁਲਬੁਲੇ ਹੀ ਫੁੱਲਦੇ 2 ਮਿੰਟ ਹੀ ਨਜ਼ਰ ਆਉਣੇ, ਬਾਅਦ ਚ ਫੁੱਲੀ ਆਉਣਾ ਦੂਸਰੇ ਦਿਨ ਉੱਤੇ।
ਚੰਗਾ, ਇਹ ਵੀ ਤੇਰੇ ਸੁਪਨੇ ਹੀ ਰਹਿ ਜਾਣੇ ਕਿ ਤੈਨੂੰ ਮੈਂ ਧੱਕਾ ਦਿੰਦਾ, ਉਹ ਕਰਦਾ, ਉਦੋਂ ਤੇਰੇ ਮਨ 'ਚ ਇਹ ਚੀਜ਼ਾਂ ਚੱਲਣ ਤੇ ਡਈਆਂ ਵਾਂ। ਪਰ ਇਹ ਚੀਜ਼ਾਂ ਹੋ ਨਹੀਂ ਸਕਦੀਆਂ, ਇਹ ਪੰਮ ਜਾਣਦੀ ਆ। ਤੂੰ ਮੇਰੀ ਗੱਲ ਸੁਣ।
ਸੱਚ ਹੋ ਜੇ ਹਾਂ, ਇਹ ਕਿਤੇ ਫੇਰ
ਤੂੰ ਮੈਨੂੰ ਇੱਕ ਗੱਲ ਹੀ ਦੱਸ।
ਦੱਸ।
ਸੱਚੀ ਗੱਲ ਦੱਸੀ।
ਦੱਸ।
ਰਗ ਰਗ ਚ ਤੇਰੇ ਝੂਠ ਭਰਿਆ, ਸੱਚ ਤੂੰ ਕਿੱਥੋਂ ਦੱਸਣਾ ਵਾ? ਮੈਨੂੰ ਇਹ ਦੱਸ ਕਿ ਸਿੰਮੀ ਭਾਬੀ ਕਿੱਥੇ ਹੈ?
ਸਿੰਮੀ?
ਹਾਂ, ਤੈਨੂੰ ਨੀ ਪਤਾ ਸਿੰਮੀ ਕੌਣ ਵਾ?
ਸਿੰਮੀ?
ਆਹੋ।
ਤੈਨੂੰ ਕਿਹਨੇ ਦੱਸਿਆ ਉਹਦੇ ਬਾਰੇ?
ਘਰ ਦੇ ਵਿੱਚ ਆ ਸਾਰਾ ਮੈਨੂੰ ਪਤਾ ਹੀ ਆ। ਤੂੰ ਮੈਨੂੰ ਇਹ ਦੱਸ ਦੇ, ਪਹਿਲਾਂ ਗੱਲ ਦੱਸ, ਬਾਕੀ ਗੱਲਾਂ ਰਹਿਣ ਦੇ। ਤੇ ਮੈਨੂੰ ਹੁਣ ਸਵਾਰ ਨਾਲ ਗੱਲ ਦੱਸੀ, ਹੁਣ ਮੈਂ ਬਹਿ ਕੇ ਸਵਾਰ ਨਾਲ ਸੁਣਨ ਲੱਗੀ ਆ, ਧੱਕਾ ਨਾ ਦੇ ਦੇ ਮੈਨੂੰ। ਦੱਸ। ਦੱਸ ਦੇ ਹੁਣ, ਗੁੰਗ ਵੱਟਾ ਜਿਹਾ ਹੋਇਆ ਵਾ, ਗੱਲ ਹੀ ਪੁੱਛਣ ਲੱਗੀ ਆ ਕਿ ਸਿੰਮੀ ਭਾਬੀ ਕਿੱਥੇ ਗਈ ਆ?
ਦੱਸਣ ਲੱਗਾ ਵਾਂ।
ਹਾਂ।
ਚੱਲ ਗਈ ਕਿ ਜਿੱਥੇ ਜਾਣਾ ਸੀ ਉਹਨੇ। ਆਹੋ, ਬੇਇੱਜ਼ਤੀ ਵਾਧੂ ਕਰਾ ਕੇ ਗਈ ਮੇਰੀ, ਸਾਰੇ ਪਿੰਡ 'ਚ, ਸਾਰੇ ਏਰੀਏ 'ਚ ਪਤਾ ਵੀ ਭੱਜ ਗਈ ਕਿਸੇ ਨਾਲ।
ਭੱਜ ਗਈ ਕਿਸੇ ਨਾਲ? ਇਹ ਕਿੱਦਾਂ ਦੀ ਗੱਲਾਂ ਕਰਨ ਡਿਆ ਵਾ? ਤੇ ਨਾਲੇ ਬੇਇੱਜ਼ਤੀ ਮੇਰੀ ਕਰਾ ਕੇ, ਅੱਗੇ ਤੇਰੇ ਚੰਗੇ ਝੰਡੇ ਝੂਲਣ ਡੇ, ਜਿਹੜੀ ਬੇਇੱਜ਼ਤੀ ਕਰਾਉਣੀ। ਇਹੋ ਜਿਹਾ ਇਲਜ਼ਾਮ ਨਹੀਂ ਕਿਸੇ ਤੇ ਲਾਈਦਾ ਹੁੰਦਾ।
ਪਤਾ ਮੇਰੀ ਕਿੰਨੀ ਟੌਰ ਸੀ ਪਹਿਲਾਂ? ਜਦੋਂ ਦੀ ਉਹ ਗਈ ਆ ਨਾ ਮੇਰਾ ਮੂੰਹ ਕਾਲਾ ਕਰਾ ਕੇ, ਉਦੋਂ ਦਾ ਹੀ ਮੇਰਾ ਟੌਰ ਟੱਪਾ ਘਟਿਆ ਵਾ, ਨਹੀਂ ਤੇ ਚੱਲਦੀ ਸੀ ਪੂਰੀ ਮੇਰੀ।
ਤਦੇ ਤੇਰੀ ਚੱਲਦੀ ਦੇ ਉੱਤੇ ਉਹ ਬਹਿ ਗਈ, ਇੰਨਾ ਤੈਨੂੰ ਪਤਾ ਨਹੀਂ ਲੱਗਾ ਕਿ ਉਹ ਕਿੱਥੇ ਗਈ ਤੇ ਕਿੱਥੇ ਨਹੀਂ ਗਈ। ਤੇ ਤੁਸੀਂ ਕੀ ਗੱਲ ਉਹਦੀ ਦੱਸ ਤੋਂ ਕਿਉਂ ਨਹੀਂ ਪਤਾ ਕੀਤਾ? ਓਦਾਂ ਤੂੰ ਇੰਨੀ ਅਣਖ ਰੱਖਦਾ, ਇੰਨੀ ਆਕੜ ਰੱਖਦਾ ਵਾ, ਜੇ ਇਹੋ ਜਿਹੀ ਸੀ ਤੇ ਬੰਦਾ ਤੇ ਮਾਰ ਕੇ ਨੱਪ ਦਿੰਦਾ ਵਾ, ਤੇ ਤੂੰ ਕੀ ਕਰਦਾ ਰਿਹਾ ਏ?
ਦਿਖੇ ਤੇ ਸਹੀ, ਫੇਰ ਹੀ ਨੱਪੂਗਾ। ਨਾਲੇ ਲੱਭਣ ਦੀ ਸਾਨੂੰ ਕੀ ਲੋੜ? ਲੋਕਾਂ ਪਤਾ ਕੀ ਸੋਚਣਾ ਵਾ, ਇਹ ਦਰ ਦਰ ਲੱਭਦੇ ਫਿਰਦੇ ਉਹਨੂੰ, ਕੀ ਪਤਾ ਕਿੰਨੀ ਕੁ ਲੋੜ ਆ ਉਹਦੀ। ਸਾਨੂੰ ਨਹੀਂ ਕੋਈ ਲੋੜ ਲਾੜ ਉਹਦੀ।
ਪਰ ਫਿਰ ਵੀ ਜੇ ਟੱਬਰ ਤੁਸੀਂ ਤਾਂ ਸਾਡੀ ਇੰਨੀ ਇੱਜ਼ਤ ਵਾ ਪਿੰਡ ਦੇ ਵਿੱਚ, ਸਾਡੀ ਇੱਜ਼ਤ ਦੇ ਝੰਡੇ ਝੂਲਣ ਡੇ ਆ, ਤੁਹਾਨੂੰ ਪਤਾ ਤਾਂ ਲੱਗਣਾ ਚਾਹੀਦਾ ਨਾ ਕਿ ਉਹਨਾਂ ਦੀ ਧੀ ਕਿੱਥੇ ਗਈ ਹੈ ਤੇ ਕਿੱਥੇ ਨਹੀਂ ਗਈ। ਨਾਲੇ ਤੈਨੂੰ ਪੱਕੀ ਸ਼ੋਰ ਵਾ ਕਿ ਉਹ ਭੱਜ ਹੀ ਗਈ ਹੈ? ਹੋ ਵੀ ਸਕਦਾ ਉਹਦੇ ਨਾਲ ਕੋਈ ਭਾਣਾ ਵਰਤ ਗਿਆ ਹੋਵੇ।
ਓਏ, ਉਹ ਟੌਰ ਟੱਪੇ 'ਚ ਬੜਾ ਰਹਿੰਦੀ ਸੀ, ਐਡਾ ਲੰਮਾ ਲੂੰਡਾ ਲਮਕਾ ਕੇ ਰੱਖਦੀ ਸੀ, ਕਿਤੇ ਮਾਣ ਨਹੀਂ ਸੀ ਕਿਸੇ ਗੱਲੋਂ। ਨਵੇਂ ਨਵੇਂ ਕੱਪੜੇ, ਜੀਨਾਂ, ਟੌਪ, ਕਈ ਕੁਝ, ਸਾਨੂੰ ਤੇ ਥੱਲੇ ਲਾਤਾ ਸੀ ਉਹਨੇ।
ਤੇ ਜਿੱਦਾਂ ਦੀ ਤੂੰ ਆਉਂਦਿਆਂ ਕਰਤੀ ਉਦਾਂ ਦੀ ਹੋਣੀ। ਜੇ ਉਹਦਾ ਫੈਸ਼ਨ ਆਉਂਦਿਆਂ ਬਦਲਦਾ ਤੇ ਆਪੇ ਉਹ ਚੰਗੀ ਰਹਿੰਦੀ। ਹੁਣ ਦੂਜੀ ਵੇਖ ਹਾਂ ਵਿਚਾਰੀ, ਉਹਨੂੰ ਤਾਂ ਸੂਟ ਵੀ ਨੀ ਸਵਾਰ ਨਾਲ ਜੁੜਦੇ, ਤੇ ਪਹਿਲਾਂ ਨੂੰ ਜੀਨਾਂ ਲਿਆ ਲਿਆ ਦੇਣ ਡਿਆ ਸੀ ਤੂੰ। ਤੂੰ ਵੀ ਰੋਕ ਹੀ ਆਇਆ ਸੀ।
ਓਏ, ਉਹਨੇ ਸਾਨੂੰ ਲੁੱਟ ਲਿਆ। ਵੇਖ ਲਾ, ਮੈਂ ਸੱਚ ਬੋਲਣ ਡਿਆ, ਮੀਂਹ ਵੀ ਪੈਣ ਲੱਗ ਪਿਆ ਈ ਓ।
ਝੂਠ ਹੀ ਇੰਨਾ ਬੋਲਣ ਡਿਆ ਕਿ ਰੱਬ ਵੀ ਰੋਣ ਡਿਆ ਵਾ, ਤੈਨੂੰ ਦਿਖਣ ਨੀ ਡਿਆ, ਤੈਨੂੰ ਆਪਣੇ ਤੇ ਸੱਚਾਈ ਦੀਂਹਦੀ ਹੈ। ਤੇ ਨਾਲੇ ਚੱਲ ਹੁਣ ਇੱਥੇ ਗਿੱਲੇ ਹੋਣ ਦਾ ਕੀ ਫਾਇਦਾ ਵਾ? ਗੱਲ ਤੇ ਤੂੰ ਮੈਨੂੰ ਪੂਰੀ ਨੀ ਦੱਸੀ, ਤੇ ਦੱਸੀ ਵੀ ਸਵਾਦ ਨਾਲ ਨਹੀਂ ਆ। ਆਪਣੇ ਅੰਦਰ ਝਾਤੀ ਮਾਰ ਕੇ ਵੇਖ, ਸੱਚੀ ਦੱਸਣ ਡਿਆ ਕਿ ਝੂਠੀ ਦੱਸਣ ਡਿਆ?
ਸਵਾਦ ਨਾਲ ਦੱਸੀ ਆ, ਚਲ ਗਈ, ਚਲ ਗਈ ਜਿੱਥੇ ਗਈ, ਆਪਾਂ ਕਾਹਤੋਂ ਲੱਭੀਏ? ਆਹੋ।
ਚੱਲ ਸ਼ੁਕਰ ਆ।
ਨਾਲੇ ਤੂੰ ਟੈਨਸ਼ਨ ਕਾਹਤੋਂ ਲੈਣੀ ਉਹਦੀ? ਤੈਨੂੰ ਕੀ ਲੋੜ ਪਈ ਆ?
ਮੈਂ ਕਿਹਾ ਮੇਰੇ ਭਰਾ ਨੇ ਕਿਤੇ ਸੱਤ ਰਾਜਿਆਂ ਵਾਂਗੂ ਸੱਤ ਰਾਣੀਆਂ ਨਾ ਰੱਖਣੀਆਂ ਹੋਣ, ਤਾਂ ਮੈਂ ਪੁੱਛਣ ਡਈ।
ਉਹ ਮੇਰਾ ਘਰ ਹੁਣ ਹੱਸਦਾ ਵਸਦਾ, ਵਸਦਾ ਰਹਿਣ ਦੇ, ਕਿਤੇ ਉਜਾੜ ਕੇ ਨਾ ਜਾਈਂ ਇੱਥੋਂ।
ਮੈਂ ਕਿੱਥੇ ਜਾਣਾ ਜਿਹੜਾ ਉਜਾੜ ਕੇ ਜਾਣਾ? ਤੂੰ ਆਪਣੇ ਆਪ ਨਾ ਉਜਾੜ ਲਈਂ, ਤੇ ਇੱਥੇ ਇੱਥੇ ਡਿੱਗ ਕੇ ਡੁੱਬ ਕੇ ਨਾ ਮਰ ਜੀਂ, ਆ ਜਾ ਘਰ ਨੂੰ, ਮੇਰਾ ਨਾਂ ਲੱਗ ਜਾਣਾ ਈ। ਤੇਰੀ ਮਾਂ ਨੇ ਮੈਨੂੰ ਛੱਡਣਾ ਨਹੀਂ, ਉਹਨੇ ਕਹਿਣਾ ਮੇਰੇ ਪੁੱਤ ਨੂੰ ਮਾਰਤਾ। ਤੁਰ ਮੇਰੇ ਗਾੜੀ ਗਾੜੀ।
ਉਹ ਤੂੰ ਜਾ, ਮੈਂ ਆਉਣਾ ਵਾਂ, ਜਾ ਚੱਲ ਜਾ ਇੱਥੋਂ, ਆ ਜਾਊਂਗਾ ਮੈਂ। ਤੂੰ ਮੈਨੂੰ ਕਿੱਡਾ ਲੈਣ ਆਈ ਆ, ਲੱਭਣ ਆਈ ਆ। ਉਹ ਜਾ, ਜਾਨੀ ਨਹੀਂ ਆ?
ਚੱਲੀ ਆ ਭਰਾਵਾ, ਕੀ ਪਖੰਡ ਕਰਦਾ।
ਐਡੀ ਨਿਗਾਹ ਮਾੜੀ ਤੇਰੀ, ਛੱਪੜ ਦਾ ਪਾਣੀ ਸੁੱਕ ਜਾਣਾ ਈ ਓ।
ਛੱਪੜ ਦਾ ਪਾਣੀ ਸੁੱਕ ਜਾਣਾ। ਕੋਈ ਆਪਣੇ ਭੈਣ ਭਰਾ ਨਾਲ ਏਦਾਂ ਕਰਦਾ ਜਿੱਦਾਂ ਤੂੰ ਕਰਦਾ ਵਾ? ਤੈਨੂੰ ਤੇ ਕੂਣਾ ਵੀ ਨਹੀਂ ਆਉਂਦਾ। ਛੇਤੀ ਮੈਂ ਏਡੀ ਦੂਰ ਆਈ ਆ, ਡੰਗਰ ਜਿਹਾ ਨਾ ਹੋਵੇ।
ਆਈ, ਤੈਨੂੰ ਮੈਂ ਸੱਦਣ ਗਿਆ ਸੀ ਵੀ ਆ।
ਮੇਰਾ ਤੇ ਜੀ ਕਰਦਾ ਸੀ ਉਦਾਂ ਵੀ ਹੌਲੀ ਜੀ ਉਤਰ ਕੇ ਨਾ ਥੱਲੇ ਮਾਰਾਂ ਸਿਰ 'ਚ ਇਹਦੇ ਰੋੜਾ ਤੇ ਇੱਥੋਂ ਹੀ ਧੱਕਾ ਦੇ ਦਾਂ ਪਰੇ। ਪਰ ਨਾ ਨਾਮ ਤੇਰਾ ਮੇਰਾ ਲੱਗਣਾ ਵੀ ਲਾਗੇ ਬੈਠਾ ਏ, ਇਸੇ ਗੱਲੋਂ ਮੈਂ ਡਰਦਾ। ਕੋਈ ਨਹੀਂ, ਚੰਦ ਚਾੜ ਹੀ ਦੇਣਾ ਵਾ। ਗਵਾਹ ਵੀ ਸੁੱਖ ਰੱਖਣੀ ਜਿਹਦੀ ਦੀ ਹਮਾਇਤ ਕਰਦੀ ਏ। ਪਰ ਇਹਨੂੰ ਕਿੱਧਰੋਂ ਚੇਤਾ ਆ ਗਿਆ ਸਿੰਮੀ ਦਾ? ਬੜਾ ਚੇਚਾ ਪੁੱਛਣ ਆਈ ਸਿੰਮੀ ਵੱਲੋਂ। ਇਹ ਕੀ ਗੱਲ ਹੋਈ? ਇਹਦੀ ਟੈਨਸ਼ਨ ਜੀ ਨਾਲ ਪੁੱਛਣ ਡਈ ਹੈਂ। ਪਰ ਸਾਨੂੰ ਕੀ, ਜਿਹੜਾ ਟੈਨਸ਼ਨ ਲੈਂਦਾ ਲਵੇ, ਆਪਾਂ ਤੇ ਨਜ਼ਾਰੇ ਲੈਨੇ ਨਜ਼ਾਰੇ।
ਮੈਂ ਵੀ ਇਹਦਾ ਵੀ ਕੁਛ ਨਹੀਂ ਹਾਂ ਹੈ, ਬੜਾ ਢੀਠ ਈ। ਮੈਂ ਤਾਂ ਆਖਿਆ ਮੇਰੀਆਂ ਗੱਲਾਂ 'ਚ ਆ ਜਾਣਾ ਵਾ, ਉਹ ਤਾਂ ਮੈਨੂੰ ਹੀ ਗੱਲਾਂ 'ਚ ਲਾ ਛੱਡਿਆ। ਗੱਲ ਨਹੀਂ ਉਹਨੇ ਸੱਚੀ ਦੱਸੀ ਕਿ ਉਹ ਸਾਡੀ ਬੇਇੱਜ਼ਤੀ ਕਰਾ ਕੇ ਚੱਲ ਗਈ ਹੈ। ਇਹ ਤਾਂ ਆਪਣੀ ਜ਼ਬਾਨੀ ਤੋਂ ਬੋਲਣ ਡਿਆ ਵਾ ਨਾ। ਕੋਈ ਗੱਲ ਨਹੀਂ, ਜੇ ਪਿਆਰ ਨਾਲ ਨਹੀਂ ਸਮਝੂਗਾ ਤੇ ਦੂਜੀ ਭਾਸ਼ਾ ਨਾਲ ਸਹੀ। ਬੁਲਾਉਣਾ ਤਾਂ ਮੈਂ ਵੀ ਤੁਹਾਡੇ ਮੂੰਹ ਹੀ ਆ, ਜਾਂ ਤੂੰ ਬੋਲੇਗਾ ਤੇ ਜਾਂ ਤੇਰੀ ਮਾਂ ਬੋਲੂਗੀ, ਕੋਈ ਨਾ ਕੋਈ ਗੱਲ ਕਰੂਗੀ ਨਾ। ਚੱਲ ਮਾਤਾ ਨੇ ਵੇਖਾਂ ਕੀ ਪਤਾ ਉਹਨੇ ਵੀ ATM ਕੱਢ ਹੀ ਲਿਆ ਹੋਵੇ। ਉਹਦਾ ਵੀ ਕਿਹੜਾ ਨਾਗਣੀ ਦਾ ਜੀ ਕਰਦਾ ਪੈਸੇ ਕੱਢਣ ਨੂੰ। ਪਹਿਲਾਂ ਸ਼ਹਿਰੋਂ ਤੇ ਹੋ ਕੇ ਆਵਾਂ, ਫਿਰ ਆਣ ਕੇ ਵੇਹਨੀ ਨਾ ਵੇ ਕਿੱਦਾਂ ਉੱਥੇ ਗਿੱਲਾ ਹੋਣ ਡਿਆ ਈ। ਇਹ ਨੀ ਕਿਤੇ ਘਰ ਆ ਜਾ। ਹੈ ਵੀ ਸ਼ਦਾਈ ਆ ਤਾਂ ਮੈਂ ਲਾਇਆ ਹਿਸਾਬ ਇਹਦਾ।
ਮੈਂ ਕਿਹਾ ਲੋਕਾਂ ਕੋ ਕਿੱਦਾਂ ਚਲਾਕੀਆਂ ਰੱਖਦੀ ਸੀ। ਕਿਸੇ ਵੇਲੇ ਬੰਦੇ ਨੂੰ ਆਪਣੀਆਂ ਚਲਾਕੀਆਂ ਵੀ ਭਾਰੀ ਪੈ ਜਾਂਦੀਆਂ। ਪੰਮ ਵੱਲੋਂ ਤਾਂ ਪਹਿਲਾਂ ਕੋ ਪਤਾ ਥੋ ਨਹੀਂ, ਹੁਣ ਪਤਾ ਨਹੀਂ ਕਿੱਥੋਂ ਕੁੜੀ ਆ ਗਈ। ਇਹ ਜੀ ਉਹਨੇ ਦੂਜਾ ਵਿਆਹ ਕਰਵਾਇਆ ਵਾ। ਮੇਰੀ ਧੀ ਤੇ ਅੱਗੇ ਭੋਲੀ ਭਾਲੀ ਆ, ਮਗਰ ਲੱਗ ਜਾਂਦੀ ਆ ਝੱਟ ਹੀ। ਉਹਦੇ ਦਿਲ 'ਚ ਕੀ ਪਤਾ ਕੀ ਹੈ ਤੇ ਕੀ ਨਹੀਂ। ਉਹ ਤੇ ਆਪਣੇ ਸੱਚੇ ਦਿਲੋਂ ਮਗਰ ਲੱਗੀ ਆ ਕਿ ਪੰਮ ਬਹੁਤ ਚੰਗੀ ਆ, ਐਂ ਵਾ ਜੈਂ ਵਾ। ਹੁਣ ਤੇ ਪਤਾ ਲੱਗੂਗਾ ਫੇਰ ਹੀ ਜਦੋਂ ਉਹਦੀ ਮੰਮੀ ਕੋ ਗੱਲਬਾਤ ਛੇੜੂਗੀ, ਕੋ ਕਰੂਗੀ ਸਾਬੀ, ਕੀ ਕਹਿੰਦੇ ਤੇ ਕੀ ਨਹੀਂ। ਸੁੱਖ ਤੇ ਨਿਆਣ ਸਿਆਣ ਵਾ, ਮੈਂ ਉਹਨੂੰ ਸਗੋਂ ਸਮਝਾ ਕੇ ਆਉਣਾ ਸੀ, ਮੇਰੇ ਕੋਲੋਂ ਗਲਤੀ ਹੋ ਗਈ। ਵੀ ਉਹਨੂੰ ਦੱਸ ਕੇ ਆਵਾਂ ਕਿ ਪੁੱਤ ਤੂੰ ਨਾ ਬਹੁਤੀ ਏਦਾਂ ਮਿੱਠੀ ਪਿਆਰੀ ਹੋ, ਪਤਾ ਨਹੀਂ ਹੁੰਦਾ ਬੰਦੇ ਦੇ ਦਿਲ ਦਾ, ਦਿਲ ਦੇ ਵਿੱਚ ਕੀ ਹੈ ਤੇ ਕੀ ਨਹੀਂ। ਕਿਸੇ ਵੇਲੇ ਦਿਲ 'ਚ ਖੋਟ ਵੀ ਹੁੰਦੀ ਹੈ ਇਨਸਾਨ ਦੇ। ਸਮਝ ਤੇ ਕੁਛ ਵੀ ਨਹੀਂ। ਵੇਖਾਂ ਭਲਾ ਦੁੱਧ ਵੀ ਲਿਆਂਦਾ ਕਿ ਨਹੀਂ ਲੱਲਾ। ਦੁੱਧ ਹਜੇ ਲਿਆਉਣ ਵਾਲਾ ਹੀ, ਚੇਤਾ ਹੀ ਭੁਲਾ ਕੇ ਬੈਠੀ ਆਂ ਆਪਣੀ ਵੱਲੋਂ। ਦਿਮਾਗ ਚੋਂ ਹੀ ਨਿਕਲ ਗਿਆ।